ਮਨਜੀਤ ਸਿੰਘ ਕੁਮਾਣਾ, ਰਾਸ਼ਟਰੀ ਪ੍ਰੈਜ਼ੀਡੈਂਟ BKMU। ਜੋ ਅੱਜ ਕਿਸਾਨ ਮਜ਼ਦੂਰ ਮੋਰਚਾ ਤੇ SKM non political ਦੇ ਕਹਿਣ ਦੇ ਉੱਤੇ 15 ਅਗਸਤ ਨੂੰ ਟਰੈਕਟਰ ਮਾਰਚ ਕਰਨਾ ਸੀਗਾ, ਉਹ ਅਸੀਂ ਰਾਜਪੁਰੇ ਅਨਾਜ ਮੰਡੀ ਤੋਂ ਟਰੈਕਟਰ ਮਾਰਚ ਸ਼ੁਰੂ ਕਰਕੇ ਗਗਨ ਚੌਕ ਤੇ ਸਮਾਪਤੀ ਕਰੀ ਹੈ, ਜਿਸ 'ਚ ਸਾਡੇ ਨਾਲ ਕਿਸਾਨ ਮਜ਼ਦੂਰ ਮੋਰਚੇ ਜਿਹੜੀ ਸਾਡੀ ਜਥੇਬੰਦੀਆਂ ਨੇ, BKU ਕ੍ਰਾਂਤੀਕਾਰੀ, BKU Patheri Kalan, food processing farmers, ਤਿੰਨ ਜਥੇਬੰਦੀਆਂ ਨਾਲ ਸੀਗੀਆਂ, ਚੌਥੀ ਜਥੇਬੰਦੀ ਸਾਡੀ ਸੀਗੀ। ਜਿਹੜੇ ਵੀ ਸਾਡੇ ਵੀਰਾਂ ਨੇ ਅੱਜ ਸਾਡਾ ਸਾਥ ਦਿਆ, ਉਹਨਾਂ ਦਾ thanks ਹੈ। ਤੇ ਜਿਹੜਾ ਇਹ ਟਰੈਕਟਰ ਮਾਰਚ ਅੱਜ ਕਰਿਆ ਗਿਆ, ਇਹ ਜੋ ਸਾਰੇ ਮੁਲਕ ਦੇ ਵਿੱਚ ਆਜ਼ਾਦੀ ਦਾ ਜਸ਼ਨ ਮਨਾਇਆ ਜਾਂਦਾ ਹੈ, ਪਰ ਅਸੀਂ ਕਿਸਾਨ ਤੇ ਮਜ਼ਦੂਰ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਨਹੀਂ ਕਰਦੇ, ਕਿਉਂਕਿ ਚਾਹੇ ਛੋਟਾ ਵਪਾਰੀ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਉਹਦੇ ਹਰ ਇੱਕ ਹੱਕਾਂ ਤੇ ਡਾਕਾ ਪਿਆ ਹੋਇਆ ਤੇ ਪੈ ਰਿਹਾ ਹੈ। ਜਿੱਦਾਂ ਤੁਹਾਨੂੰ ਸਭ ਨੂੰ ਪਤਾ ਹੈ, 13 ਫਰਵਰੀ ਨੂੰ ਅਸੀਂ ਦਿੱਲੀ ਜਾਣ ਲਈ ਕੂਚ ਕਰਿਆ ਸੀਗਾ, ਸਾਨੂੰ ਦਿੱਲੀ ਨਹੀਂ ਜਾਣ ਦਿਆ ਗਿਆ। ਜਿਹੜੀ ਇਹ BJP ਸਰਕਾਰ ਸੈਂਟਰ ਦੀ ਹੈ, ਉਹਦੇ ਕਹਿਣ ਤੇ ਹਰਿਆਣੇ ਦੀ BJP ਸਰਕਾਰ ਨੇ ਸਾਨੂੰ ਸ਼ੰਭੂ ਬਾਰਡਰ ਤੇ।